ਅਖੇ ਮੱਝ ਬੋਲਦੀ ਨਹੀਂ ਤੇ ਗਾਂ ਰਹਿੰਦੀ ਨਹੀਂ। ਇਹ ਸਭ ਤੋਂ ਵੱਡੀ ਸਮੱਸਿਆ। ਇਸ ਚੀਜ਼ ਨੇ ਪੰਜਾਬ ਦੇ ਵਿੱਚੋਂ ਅੱਧੇ ਦੇ ਵਿੱਚੋਂ ਪਸ਼ੂ ਖਤਮ ਕਰਤੇ। ਤੇ ਮੇਰਾ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਆ ਨਾ ਵੀਰੇ, ਨਾ ਤਾਂ ਕੋਈ ਪੈਸਾ ਕਮਾਉਣਾ, ਨਾ ਕੁਛ ਆ। ਆਪਾਂ ਨੂੰ ਤਾਂ ਇਹ ਹੈਗਾ ਵੀ ਇਹ ਖੇਤੀ ਨਾਲ ਜੁੜਿਆ ਧੰਦਾ ਸੀ ਤੇ ਇਹਨੂੰ ਲਾਹੇਵੰਦ ਬਣਾ ਕੇ ਹਟਣਾ ਕਿਵੇਂ ਨਾ ਕਿਵੇਂ। ਮੇਰਾ ਇਸੇ ਕੰਮ ਤੇ ਜ਼ੋਰ ਲੱਗਿਆ ਪਿਆ ਪੂਰਾ। ਪਿਛਲੇ 3 ਸਾਲਾਂ ਤੋਂ ਦਿਨ ਪੋ ਰਾਤ ਇੱਕ ਕਰਕੇ ਮਿਹਨਤ ਕਰਕੇ ਇਸੇ ਕੰਮ ਤੇ ਜ਼ੋਰ ਲਾਈ ਜਾਂਦਾ, ਕਿਵੇਂ ਨਾ ਕਿਵੇਂ ਇਸ ਧੰਦੇ ਨੂੰ ਲਾਹੇਵੰਦ ਬਣਾ ਕੇ ਹੀ ਹਟਣਾ। ਤੇ ਜਿੰਨੀ ਕੁ ਮੈਂ ਰਿਸਰਚ ਕੀਤੀ, ਉਹ 'ਚ ਹੁਣ ਤੁਹਾਨੂੰ ਵੀ ਗਾਂ 15-15 ਦਿਨਾਂ ਬਾਅਦ ਹੀ ਹੀਟ 'ਚ ਆਈ ਜਾਂਦੀ ਹੈ, ਨਿੱਤ ਰੋਜ਼ਾਨਾ ਹੀ ਤਾਰਾਂ ਕਰੀ ਜਾਂਦੀ ਆ, ਤੇ ਮੱਝ ਅਗਲਾ ਵੇਖੀ ਜਾਂਦਾ ਯਾਰ ਕੁਛ ਕਰਦੀ ਨਹੀਂ। ਤੇ ਅੱਜ ਨਾ ਗਾਂ ਦੀ ਨਹੀਂ ਆਪਾਂ ਗੱਲ ਕਰਦੇ, ਅੱਜ ਆਪਾਂ ਕੱਲੀ ਮੱਝ ਦੀ ਗੱਲ ਕਰਾਂਗੇ, ਕਿਉਂਕਿ ਫਿਰ ਦੋਨੇ ਪਾਸੇ ਕੰਮ ਲਏਗਾ ਨਾ, ਉਹ ਗੰਧਾਲ ਚਾਲ ਜਿਹੀ ਪੈ ਜਾਊਗੀ, ਫਿਰ ਗੱਲ ਤੁਹਾਨੂੰ ਵੀ ਨਹੀਂ ਚੰਗੀ ਤਰ੍ਹਾਂ ਨਾਲ ਸਮਝ ਆਉਣੀ ਉਹ। ਤੇ ਆਪਾਂ ਅੱਜ ਕੀ ਕਰਨਾ ਹੈਗਾ, ਇਹ ਦੱਸਣਾ ਵੀ ਮੱਝ ਬੋਲਦੀ ਨਹੀਂ ਤਾਂ ਬੋਲਦੀ ਕਿਉਂ ਨਹੀਂ ਗੀ, ਕੀ ਕਾਰਨ ਆ? ਪਾਊਡਰ ਵੀ ਪਾ ਪਾ ਥੱਕ ਲਏ, ਹੋਰ ਪਤਾ ਨਹੀਂ ਦਵਾਈਆਂ ਧਰਾ ਧਰਾ ਥੱਕ ਗਏ, ਕੀ ਕੁਛ ਕਰਾ ਕਰਾ ਕੇ ਵੇਖ ਲਿਆ, ਤੇ ਬੋਲਦੀ ਕਾਹਤੋਂ ਨਹੀਂ ਯਾਰ? ਇਹ ਸਭ ਤੋਂ ਵੱਡੀ ਸਮੱਸਿਆ। ਤੇ ਅੱਜ ਇਸੇ ਸਮੱਸਿਆ ਦਾ ਹੱਲ ਤੁਹਾਨੂੰ ਕਰਕੇ ਦੇਊਂਗਾ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ, ਤੇ ਜਿਹੜੇ ਭਰਾ ਵੀ ਨਵੇਂ ਆਏ ਆ ਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੋ, ਤਾਂ ਜੋ ਕਿ ਇਹ ਪਸ਼ੂਆਂ ਦੇ ਆਪਾਂ ਜ਼ਿੰਦਗੀ ਲੇਖੇ ਲਾਉਣੀ ਹੈ ਇਸ ਕੰਮ ਦੇ ਆਪਦੀ, ਠੀਕ ਆ। ਪੂਰੀ ਜ਼ਿੰਦਗੀ 'ਚ ਇਹੀ ਕੰਮ ਕਰਨਾ ਇੱਕੋ ਹੀ, ਤੇ ਇਹਨੂੰ ਐਨ ਪੂਰਾ ਸ਼ੌਂਕ ਨਾਲ ਕਰਦੇ ਤੇ ਸ਼ੌਂਕ ਨਾਲ ਹੀ ਕਰਦੇ ਰਵਾਂਗੇ। ਤੇ ਹੁਣ ਮੈਂ ਤੁਹਾਨੂੰ ਦੱਸਦਾ ਬਾਈ ਕੀ ਕਾਰਨ ਆ, ਕਿਵੇਂ ਇਸ ਚੀਜ਼ ਨੂੰ ਆਪਾਂ ਫੜਨਾ, ਕੀ ਕੀ ਸਾਵਧਾਨੀਆਂ ਵਰਤਣੀਆਂ, ਸਾਰੀ ਚੀਜ਼ A to Z ਤੁਹਾਨੂੰ ਦੱਸੂੰਗਾ ਪੂਰੀ ਡੀਪਲੀ ਜਾ ਕੇ ਅੱਜ, ਵੀ ਮੱਝ ਬੋਲਦੀ ਨਹੀਂ ਤਾਂ ਬੋਲਦੀ ਕਾਹਤੋਂ ਨਹੀਂ ਗੀ। ਹੁਣ ਆਉਣੇ ਆ ਪੁਆਇੰਟ ਤੇ। ਮੱਝ ਸੂਈ ਸਾਡੀ, ਸੂਣ ਸਾਰ ਅਸੀਂ ਵਧੀਆ ਉਹਨੂੰ ਗੁੜ ਗੜ ਵੀ ਪਾਇਆ, ਲੇਟੀਆਂ ਲੂਟੀਆਂ ਪਾ ਲਈਆਂ, ਉਹਨੂੰ ਪਾਊਡਰ ਵੀ ਸ਼ੁਰੂ ਕਰਤਾ। ਮਹੀਨਾ ਟੱਪ ਗਿਆ, 2 ਮਹੀਨੇ ਟੱਪ ਗਏ, 3 ਮਹੀਨੇ ਟੱਪ ਗਏ, 4 ਮਹੀਨੇ ਟੱਪ ਗਏ, 5 ਟੱਪ ਗਏ, ਪਰ ਉਹ ਬੋਲੀ ਨਹੀਂ ਗੀ ਜਮਾਂ ਹੀ, ਤੇ ਨਾ ਉਹਨੇ ਕੋਈ ਤਾਰ ਤੱਪਾ ਕੀਤਾ ਕੁਛ ਵੀ। ਤੇ ਅਸੀਂ ਕਹਿੰਦੇ ਆ ਵੀ ਯਾਰ ਇਹ ਕੀ ਚੱਕਰ ਬਣ ਗਿਆ ਵੀ ਮੱਝ ਨੇ ਕੁਛ ਵੀ ਨਹੀਂ ਕੀਤਾ ਗਾ, ਬੜੀ ਕਮਾਲ ਦੀ ਗੱਲ ਆ। ਪਰ ਵੀਰੋ ਇੱਥੇ ਅਸੀਂ ਗਲਤ ਆ, ਇਹੋ ਜਿਹਾ ਕਦੇ ਵੀ ਨਹੀਂ ਹੋ ਸਕਦਾ ਵੀ ਮੱਝ ਕੁਛ ਵੀ ਕਰੇ ਨਾ, ਅਸਲ 'ਚ ਆਪਾਂ ਦੇਖਿਆ ਹੀ ਨਹੀਂ ਹੁੰਦਾ। ਹੁਣ ਮੈਂ ਤੁਹਾਨੂੰ ਦੱਸ ਦੇ, ਇਹਨੂੰ ਕਹਿ ਦਿੰਦੇ ਆ ਗੁੰਗਾ ਹੇਹਾ। ਹੋਰ ਵੀ ਬਹੁਤ ਕਾਰਨ ਆ, ਸਾਰੇ ਦੱਸੂੰਗਾ A to Z, ਪਰ ਮੇਨ ਮੋਟੀ ਜਿਹੀ ਗੱਲ ਦੱਸ ਦੇਣਾ। ਇੱਕ ਹੁੰਦਾ ਗੁੰਗਾ ਹੇਹਾ। ਗੁੰਗੇ ਹੇਹੇ ਦੇ ਵਿੱਚ ਕਈ ਪਸ਼ੂ ਕੀ ਆ, ਤਾਰਾਂ ਕਰਦੇ ਆ, ਉੱਥੋਂ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਹੁਣ ਹੀਟ 'ਚ ਆ। ਪਰ ਕਈ ਗੁੰਗਾ ਹੇਹਾ ਕਈਆਂ ਪਸ਼ੂਆਂ ਦਾ ਇਹੋ ਜਿਹਾ ਵੀ ਉਹ ਤਾਰਾਂ ਵੀ ਨਹੀਂ ਕਰਦੇ ਗੇ, ਉਹ ਖੁੱਲ੍ਹ ਕੇ ਡਿਸਚਾਰਜ ਦਿੰਦੇ ਹੀ ਨਹੀਂ ਗੇ। ਤੇ ਇੱਥੋਂ ਸਾਨੂੰ ਪਤਾ ਹੀ ਨਹੀਂ ਫਿਰ ਲੱਗ ਪਾਉਂਦਾ, ਅਸੀਂ ਕੀ ਆ, ਇਕੱਲੀਆਂ ਤਾਰਾਂ ਵੇਖ ਲੈਂਦੇ ਹਾਂ। ਹੁਣ ਤੁਹਾਨੂੰ ਦੱਸਦਾ ਕੀ ਕੀ ਨਿਸ਼ਾਨੀਆਂ ਹੁੰਦੀਆਂ। ਪਹਿਲਾਂ ਤਾਂ ਲਗਾਤਾਰ 21 ਦਿਨ ਮੱਝ ਦੀ ਸੂਹ ਨੂੰ ਹੱਥ ਲਾ ਕੇ ਜ਼ਰੂਰ ਦੇਖਣਾ ਤੁਸੀਂ, ਲਗਾਤਾਰ 21 ਤੋਂ 22 ਦਿਨ ਡੇਲੀ।
ਵੇਖਣਾ ਕਿਹੜੇ ਟਾਈਮ ਆ? ਜਾਂ ਤਾਂ ਸੁਬਾਹ ਜਦੋਂ ਸਾਝਰੇ ਆਪਾਂ ਉੱਠਦੇ ਆ ਨਾ, ਮੰਜੇ ਤੋਂ ਉੱਠੋਗੇ ਤੇ ਸਿੱਧਾ ਮੱਝ ਕੋਲੇ ਜਾਣਾ, ਜਾ ਕੇ ਉਹਦੀ ਸੂਹ ਨੂੰ ਹੱਥ ਲਾ ਕੇ ਦੇਖਣਾ ਜਦੋਂ ਉਹ ਬੈਠੀ ਹੋਊਗੀ ਹਲੇ। ਜਦੋਂ ਆਪਾਂ ਜਾਂਦੇ ਹਾਂ ਪਸ਼ੂਆਂ 'ਚ, ਪਸ਼ੂ ਖੜ੍ਹੇ ਉਦੋਂ ਹੁੰਦੇ ਆ, ਪਹਿਲਾਂ ਬੈਠੇ ਹੁੰਦੇ ਸਾਰੇ ਤਕਰੀਬਨ, ਭਾਵੇਂ ਸਿਆਲ ਦੀ ਰੁੱਤ ਆ ਚਾਹੇ ਗਰਮੀ ਦੀ, ਪਸ਼ੂ ਬੈਠੇ ਹੀ ਮਿਲਣਗੇ ਤੁਹਾਨੂੰ। ਜਦੋਂ ਤੁਹਾਡਾ ਖੜਕਾ ਦੜਕਾ ਸੁਣੂਗਾ ਉਦੋਂ ਖੜ੍ਹੇ ਹੋਣਗੇ। ਜਾ ਕੇ ਉਹਦੀ ਸੂਹ ਨੂੰ ਹੱਥ ਲਾ ਕੇ ਵੇਖੋ, ਕੋਈ ਤੁਹਾਨੂੰ ਮਾੜਾ ਮੋਟਾ ਵੀ ਚਿਪਚਿਪਾ ਪਦਾਰਥ ਮਿਲਦਾ ਕਿ ਨਹੀਂ ਮਿਲਦਾ। ਜਾਂ ਉਸ ਤੋਂ ਬਿਨਾਂ ਜਦੋਂ ਦੁਪਹਿਰ ਦਿਨ ਦੇ 11-12 ਕੁ ਵਜੇ ਪਸ਼ੂ ਨੇ ਪਾਣੀ ਧਾਣੀ ਪੀ ਲਿਆ, ਪੱਠਾ ਡੱਕਾ ਖਾ ਲਿਆ, ਤੇ ਉਦੋਂ ਜਾ ਕੇ ਉਹਦੀ ਸੂਹ ਨੂੰ ਹੱਥ ਲਾ ਕੇ ਦੇਖੋ ਵੀ ਕੁਛ ਕੋਈ ਵੀ ਮਾੜਾ ਮੋਟਾ ਵੀ ਡਿਸਚਾਰਜ ਮਿਲਦਾ ਕਿ ਨਹੀਂ ਮਿਲਦਾ। 100 ਚੋਂ 90% ਤੁਹਾਨੂੰ ਜੇ 22 ਦਿਨ ਲਗਾਤਾਰ ਦੇਖੋਗੇ ਤੁਹਾਨੂੰ ਮਿਲ ਹੀ ਜਾਊਗਾ, ਇਹ ਹੋ ਹੀ ਨਹੀਂ ਸਕਦਾ। ਉਹ ਗੱਲ ਵੱਖਰੀ ਵੀ ਥੱਲੇ ਢੇਰੀ ਨਾ ਲੱਗ ਜਾਵੇ, ਪਰ ਤੁਹਾਨੂੰ ਡਿਸਚਾਰਜ ਮਿਲ ਜੂਗਾ ਕੀਤਾ ਆ। ਅੱਛਾ, ਉਹ ਤੁਸੀਂ ਹੀਟ ਫੜ ਲਈ ਇੱਕ। ਨੰਬਰ 2 ਤੇ ਜੇ ਫਿਰ ਵੀ ਡਿਸਚਾਰਜ ਨਹੀਂ ਮਿਲਦਾ, ਪੂਰਾ ਧਿਆਨ ਰੱਖਣਾ ਪਸ਼ੂ ਦਾ। ਤੁਹਾਡਾ ਪਸ਼ੂ 21 ਦਿਨਾਂ ਦੇ ਅੰਦਰ ਅੰਦਰ ਕੋਈ ਨਾ ਕੋਈ ਦਿਨ ਇਹੋ ਜਿਹਾ ਜ਼ਰੂਰ ਆਊਗਾ ਜਿੱਦਣ ਲੱਤ ਚੱਕੂਗਾ। ਜਦੋਂ ਚੋਈ ਜਾਂਦੇ ਹੋਵੋਗੇ, ਛਾਲ ਮਾਰ ਕੇ ਮੱਝ ਟੱਪ ਕੇ ਉਹ ਜਾਊਗੀ। ਇਹ ਹੋ ਗਈ ਦੂਜੀ ਨਿਸ਼ਾਨੀ। ਨੰਬਰ 3 ਤੇ ਤੁਹਾਡੇ ਪਸ਼ੂ ਦਾ ਦੁੱਧ ਘਟੂ 2-3 ਦਿਨ ਜਾਂ 2-3 ਡੰਗ, ਵੀ ਜਿਵੇਂ ਸ਼ਾਮ ਦਾ ਡੰਗ ਘਟ ਗਈ, ਸੁਬਾਹ ਦਾ ਘਟ ਗਈ, ਸ਼ਾਮ ਦਾ ਘਟ ਗਈ, ਉਦੋਂ ਅਗਲੇ ਡੰਗ ਜਾ ਕੇ ਫਿਰ ਪੂਰਾ ਕਰ ਜੂਗੀ। ਇਹ ਹੋ ਗਈਆਂ ਤਿੰਨ ਨਿਸ਼ਾਨੀਆਂ। ਇਹਨਾਂ ਤਿੰਨਾਂ ਨਿਸ਼ਾਨੀਆਂ ਤੇ ਜਿਹੜੇ ਦਿਨ ਵੀ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਨਿਸ਼ਾਨੀ ਮਿਲ ਗਈ, ਉਸ ਤੋਂ ਬਾਅਦ ਉਹ ਦਿਨ ਲਿਖ ਲੈਣਾ ਤੁਸੀਂ। ਉਸ ਤੋਂ ਬਾਅਦ ਲਗਾਤਾਰ 18 ਦਿਨਾਂ ਬਾਅਦ ਜਾ ਕੇ ਫੇਰ ਨੋਟ ਕਰਿਓ ਜੇ ਉਵੇਂ ਦਾ ਲੱਛਣ ਫੇਰ ਕਰੂਗੀ ਤੁਹਾਡੀ ਮੱਝ। ਤੇ ਜੇ ਉਵੇਂ ਦਾ ਲੱਛਣ ਕਰੇ ਤੇ ਉਹਦੇ ਨਾਲ ਦੀ ਨਾਲ ਤੁਰੰਤ ਟੀਕਾ ਭਰਾ ਦਿਓ ਜੇ ਬਸ ਚੁੱਪ ਕਰਕੇ, ਤੇ ਤੁਹਾਡੀ ਮੱਝ 101% ਗੱਭਣ ਰਹੂਗੀ ਰਹੂਗੀ। ਹੁਣ ਆਪਾਂ ਕਰਦੇ, ਇਹ ਤਾਂ ਸੀਗੀ ਵੀ ਜੇ ਅੰਦਰੋਂ ਪੂਰਨ ਤੌਰ ਤੇ ਤੰਦਰੁਸਤ ਹੈਗਾ ਪਸ਼ੂ ਤਾਂ ਤਾਂ ਗੱਲ, ਜੇ ਤੰਦਰੁਸਤ ਨਹੀਂ ਹੈਗਾ। ਹੁਣ ਕਈ ਵਾਰੀ ਕੀ ਹੁੰਦਾ, ਅਸੀਂ ਗੁੜ ਲੇਟੀਆਂ ਪਾ ਲਈਆਂ, ਸਾਰਾ ਕੁਝ ਕਰ ਲਿਆ, ਜੇਰ ਵਾਲੀ ਦਵਾਈ ਵੀ ਦੇ ਦਿੱਤੀ, ਸਾਰਾ ਕੁਝ ਕਰ ਲਿਆ, ਪਰ ਪਸ਼ੂ ਬਾਈ ਮੈਲੇ ਤੇ ਨਹੀਂ ਚੱਲਦੇ ਗੇ, ਮੈਲਾ ਨਹੀਂ ਸਿੱਟਦਾ। ਮੈਲਾ ਜਿਹੜਾ ਜਾਂ ਲਾਲ ਸਹੀ ਤਾਂ ਉਹ ਹੈ ਜਿਹੜਾ ਕਾਲੇ ਰੰਗ ਦਾ ਹੋਵੇ, ਨਾ ਤਾਂ ਲਾਲੀ 'ਚ ਤਾਂ ਖੂਨ ਸਿੱਟਣਾ ਚਾਹੀਦਾ ਹੀ ਚਾਹੀਦਾ ਪਸ਼ੂ ਨੂੰ। ਜੇ ਕਾਲੇ ਸਿੱਟ ਜੇ ਤਾਂ ਬਾਹਲੀ ਵਧੀਆ ਗੱਲ ਆ, ਨਾ ਤਾਂ ਲਾਲੀ 'ਚ। ਉਹ ਤੁਸੀਂ ਕੀ ਵੇਖੋਗੇ, 15-20 ਦਿਨਾਂ ਬਾਅਦ ਵੀ ਨਾ ਬੱਗਾ ਬੱਗਾ ਜਿਹਾ ਪਦਾਰਥ ਸਿੱਟੂਗਾ ਤੁਹਾਡਾ ਪਸ਼ੂ, ਠੀਕ ਆ, ਬੱਗੇ ਰੰਗ ਦਾ ਜਾਲੇ। ਜੇ ਬੱਗੇ ਦੇ ਸਿੱਟੇ ਤੇ ਨਾਲ ਦੀ ਨਾਲ ਉਹਦਾ ਡਾਕਟਰ ਨੂੰ ਸੱਦ ਕੇ ਉਹਦਾ ਟਰੀਟਮੈਂਟ ਕਰਾ ਦਿਓ, ਉਹਦੇ ਦਵਾਈ ਧਰਾ ਦਿਓ, ਨਹੀਂ ਤਾਂ ਕੀ ਹੋਣਾ, ਬਾਅਦ 'ਚ ਉਹਨੇ ਹੀਟ 'ਚ ਨਹੀਂ ਆਉਣਾ ਗਾ। ਜਾਂ ਜੇਰ ਰਹਿ ਗਈ ਮੱਝ ਦੇ ਅੰਦਰ, ਠੀਕ ਆ, ਤੁਸੀਂ ਕਢਵਾਤੀ ਹੱਥ ਨਾਲ, ਤੁਸੀਂ ਦਵਾਈ ਵੀ ਭਰਾਤੀ ਆਪਦੇ ਕੰਨੀਓਂ, ਸਾਰਾ ਕੁਝ ਕਰਤਾ, ਪਰ ਬਾਈ ਫਿਰ ਵੀ ਕਿਤੇ ਨਾ ਕਿਤੇ ਉਹਦੇ ਅੰਦਰ ਕੋਈ ਨਾ ਕੋਈ ਲੜ ਰਹਿ ਗਿਆ, ਮਾੜੀ ਮੋਟੀ ਇਨਫੈਕਸ਼ਨ ਬਚ ਗਈ, ਤੁਸੀਂ ਉੱਤੋਂ ਟੀਕੇ ਲਵਾ ਤੇ ਸੁੱਕੇ, ਉਹ ਕੀ ਆ, ਅੰਦਰ ਜੰਮ ਗਿਆ। ਜਦੋਂ ਅੰਦਰ ਜੰਮ ਗਿਆ ਨਾ ਉਹ ਚੀਜ਼, ਜੋ ਜੰਮ ਗਈ ਤੇ ਉਹਦੀ ਨਿਸ਼ਾਨੀ ਕੀ ਹੈਗੀ ਬਈ, ਤੁਹਾਡਾ ਪਸ਼ੂ ਜੇ ਅੰਦਰ ਉਹਦੀ ਬੱਚੇਦਾਨੀ ਦੇ ਅੰਦਰ ਇਨਫੈਕਸ਼ਨ ਹੋਊਗੀ ਕਿਸੇ ਵੀ ਤਰ੍ਹਾਂ ਦੀ, ਜਾਂ ਤਾਂ ਜਦੋਂ ਡਿਸਚਾਰਜ ਕਰੂਗੀ ਤੇ ਉਹਦੇ ਵਿੱਚ ਰੇਸ਼ਾ ਆਊਗਾ, ਬਾਹਰ ਸਿੱਟੂਗੀ। ਜੇ ਬਾਹਰ ਵੀ ਨਹੀਂ ਸਿੱਟਦੀ, ਬੱਚੇਦਾਨੀ 'ਚ ਕੋਈ ਵੀ ਨੁਕਸ ਹੈਗਾ, ਤੇ ਤੁਹਾਡੀ ਮੱਝ ਆ ਜਿਹੜੀ ਬਈ ਉਹ ਲਿੱਸੀ ਹੋਣੀ ਸ਼ੁਰੂ ਹੋ ਜਾਊਗੀ। ਲਿੱਸੀ ਹੋਊਗੀ, weight ਉਹਦਾ ਟੁੱਟਣਾ ਸ਼ੁਰੂ ਹੋ ਜਾਣਾ। ਤੇ ਜੇ weight ਟੁੱਟ ਗਿਆ ਤੇ ਨੰਬਰ 2 ਤੇ ਉਹਨੇ ਦੁੱਧ ਤੇ ਨਹੀਂ ਪੂਰੇ ਤੇ ਆਉਣਾ। ਚਲੋ ਦੁੱਧ ਦਾ ਆਪਾਂ ਨੂੰ ਕਈ ਵਾਰੀ ਨਹੀਂ ਵੀ ਪਤਾ ਹੁੰਦਾ, ਹੁਣ ਪਹਿਲਣ ਹੈਗੀ, ਆਪਣੇ ਭਾਅ ਦਾ ਵੀ ਇਹ ਦਿੰਦੀ ਇੰਨਾ, ਹੈ ਨਾ, ਤੇ ਪਰ ਉਹਦਾ weight, ਉਹ ਲਿੱਸੀ ਹੋਣ ਲੱਗ ਪਊਗੀ ਜੇ, ਤੇ ਖਾਣਾ ਪੀਣਾ ਘਟਾ ਜੂਗੀ, ਦਿਨੋਂ ਦਿਨ ਘਟਾਉਂਦੀ ਜਾਊਗੀ, ਦਿਨੋਂ ਦਿਨ ਵੱਧ ਲਿੱਸੀ ਹੁੰਦੀ ਜਾਊਗੀ। ਇਹਦਾ ਮਤਲਬ ਹੈਗਾ ਉਹਦੀ ਬੱਚੇਦਾਨੀ ਦੇ ਅੰਦਰ ਇਨਫੈਕਸ਼ਨ ਆ, ਉਹ ਇਨਫੈਕਸ਼ਨ ਦਾ ਇਲਾਜ ਕਰਵਾ ਲਓ ਆਪਦੇ ਡਾਕਟਰ ਤੋਂ, ਠੀਕ ਆ। ਜੇ ਇਨਫੈਕਸ਼ਨ ਦਾ ਇਲਾਜ ਕਰਵਾਉਣਾ ਪੈ ਜੇ ਤੇ ਉਹਨੂੰ ਕੀ ਕਰੋ ਵੀ ਦਵਾਈ ਭਰਾਓ ਵਧੀਆ, ਨਾਲ ਉਹਨੂੰ ਜੇਰ ਵਾਲੀ ਦਵਾਈ ਦੇ ਦਿਓ, ਜਿਹੜੀ ਆਪਾਂ ਸੂਏ ਪਸ਼ੂ ਨੂੰ ਨਹੀਂ ਦਿੰਦੇ, ਉਹਨੂੰ ਜੇਰ ਵਾਲੀ ਦਵਾਈ ਦੇ ਦਿਓ। ਨੰਬਰ 2 ਤੇ ਜੇ ਤੁਹਾਡਾ ਪਸ਼ੂ ਵੀ ਜਿਵੇਂ ਤੁਹਾਨੂੰ ਜਿਹੜੀਆਂ ਹੇਹੇ ਦੀਆਂ ਨਿਸ਼ਾਨੀਆਂ ਦੱਸੀਆਂ, ਉਹ ਜਦੋਂ ਤੁਸੀਂ ਫੜ ਲਈ ਨਾ ਕੋਈ ਵੀ ਨਿਸ਼ਾਨੀ, ਤੇ ਉਦੋਂ ਬਾਅਦ ਜਿਵੇਂ ਤੁਹਾਨੂੰ ਕਈ 21 ਦਿਨਾਂ ਦਾ ਗੈਪ ਆਉਣਾ, ਉਹ 21 ਦਿਨਾਂ ਦੇ ਵਿੱਚ ਵਿੱਚ ਹੁਣ ਤੁਸੀਂ ਕੀ ਕੰਮ ਕਰਨਾ, ਲਗਾਤਾਰ ਡੇਲੀ 150 ਗ੍ਰਾਮ ਜਿਹੜੀ ਮਰਜ਼ੀ ਕੰਪਨੀ ਦਾ ਪਾਊਡਰ ਪਾਉਣਾ ਉਹ ਲਗਾਤਾਰ ਡੇਲੀ। ਨੰਬਰ 2 ਤੇ ਉਹਨੂੰ ਕੋਈ ਵੀ ਓਮੈਗਾ ਫੈਟੀ 3 ਪਾਊਡਰ ਲੈ ਕੇ ਆਓ ਮੈਡੀਕਲ ਤੋਂ, ਉਹ ਪਾਊਡਰ ਜ਼ਰੂਰ ਪਾਓ ਉਹਨਾਂ ਨਾਲ 21 ਦਿਨ ਲਗਾਤਾਰ, 18-21 ਦਿਨ, ਜਿੰਨੇ ਦਿਨਾਂ ਤੱਕ ਹੀਟ 'ਚ ਨਹੀਂ ਆਉਂਦਾ। ਓਮੈਗਾ ਫੈਟੀ 3 ਪਾਊਡਰ ਆਉਂਦਾ, ਉਹ ਮਿਨਰਲ ਮਿਕਸਚਰ ਦਾ 150 ਗ੍ਰਾਮ ਪਾਉਣਾ ਹੀ ਪਾਉਣਾ, ਨਾਲ ਉਹ ਵੀ ਪਾਉਣਾ, ਉਹਦੀ ਡੋਜ਼ ਉੱਤੇ ਲਿਖੀ ਹੋਊਗੀ। ਕੀਪਰ ਪਲੱਸ ਆਉਂਦਾ, ਮਿਨ 21 ਆਉਂਦਾ, ਰੈਪਰੋਮਿਨ ਆਉਂਦਾ, ਜਿਹੜਾ ਮਰਜ਼ੀ ਲਿਆਏ ਜੇ ਤੁਸੀਂ। ਫਿਰ ਉਸ ਤੋਂ ਬਾਅਦ ਨੰਬਰ 3 ਤੇ ਤੁਸੀਂ ਹੁਣ ਕੀ ਕਰਨਾ, ਨੰਬਰ 3 ਤੇ ਜਦੋਂ ਉਹਨੂੰ ਪਾਊਡਰ ਪਾਉਂਗੇ ਨਾ, ਪਾਊਡਰ ਦੇ ਵਿੱਚ ਕੀ ਕਰੇ ਜੇ, ਦਾਣਾ ਲੈ ਕੇ ਥੋੜ੍ਹਾ ਜਿਹਾ ਦਾਣੇ ਦੇ ਵਿੱਚ ਇੱਕ ਐਡਾ ਸਾਰਾ ਭੇਲਾ ਕੁੱਟ ਕੇ ਗੁੜ ਦਾ, ਤੇ ਗੁੜ ਵਿੱਚ ਪਾ ਕੇ ਤੇ ਰਲਾ ਕੇ ਉਹਦੇ ਥੱਲੇ ਅੱਗੇ ਧਰ ਦਿਆ ਕਰੋ ਜੇ, ਡੇਲੀ ਖਾਊਗੀ। ਤੇ ਵਿੱਚ ਥੋੜ੍ਹਾ ਨੂਣ ਪਾ ਦਿਆ ਕਰੋ ਜੇ, ਇੱਕ ਚਮਚਾ, ਇੱਕ ਚਮਚਾ ਭਰ ਕੇ ਵਿੱਚ ਨੂਣ ਦਾ ਠੋਕਣਾ। ਰੱਬ ਸੁੱਖ ਰੱਖੇ ਵੀ ਬਾਹਲੀ ਮਿਹਨਤ ਆ ਜਿਹੜੀ ਅਗਲੀ 18-21 ਦਿਨਾਂ ਤੋਂ ਬਈ ਹੀਟ ਆਊਗੀ, ਪੂਰੀ ਖੁੱਲ੍ਹ ਕੇ ਲੈ ਕੇ ਆਊਗੀ, ਨਾ ਤਾਂ ਡਿਸਚਾਰਜ ਤਾਂ ਪੂਰਾ ਕਰੂਗੀ ਕਰੂਗੀ ਨਾ। ਇਹ ਨੁਕਤਾ ਅਪਣਾ ਦਿਓ ਜੋ। ਤੇ ਹੁਣ ਮੱਝ ਜਿਹੜੇ ਕਹਿੰਦੇ ਨਾ ਵੀ ਸਾਡੀ ਬੋਲਦੀ ਨਹੀਂ ਗੀ, ਤੇ ਮੱਝ ਬੋਲਣ ਛੱਡ, ਮੱਝ ਦਾ ਰੰਘਾਟ ਬਣ ਕੇ ਤੇ ਬਣੂਗੀ ਪੂਰੀ, ਠੀਕ ਆ। ਤੇ ਜਿਹੜੇ ਵੀਰ ਨਵੇਂ ਆਏ ਸੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੋ। ਵੀਡੀਓ ਚੰਗੀ ਲੱਗੀ, ਜਾਣਕਾਰੀ ਚੰਗੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੋ। ਬਸ ਮੈਂ ਤੁਹਾਨੂੰ ਦੱਸਿਆ ਵੀ ਆਪਣਾ ਮਕਸਦ ਇਹੀ ਆ ਵੀ ਗਿਆਨ ਵੰਡਿਆਂ ਵਾਧਾ। ਜਦੋਂ ਮੈਂ ਕੋਈ ਨਵੀਂ ਗੱਲ ਦੱਸਦਾ, ਕਈ ਭਰਾ ਕਮੈਂਟ ਕਰਦੇ ਆ ਜਾਂ ਮੈਨੂੰ ਪਰਸਨਲੀ ਮੈਸੇਜ ਕਰਦੇ ਆ, ਉੱਥੋਂ ਮੈਨੂੰ ਹੋਰ ਜਾਣਕਾਰੀ ਮਿਲਦੀ, ਮੈਂ ਫਿਰ ਉਸ ਚੀਜ਼ ਤੇ ਬਣਾ ਕੇ ਵੀਡੀਓ ਪਾ ਦਿੰਦਾ। ਜ਼ਰੂਰ ਦੱਸਿਓ, ਬਹੁਤ ਬਹੁਤ ਧੰਨਵਾਦ। ਤੇ ਜਾਂ ਕਿਸੇ ਦਾ ਕੋਈ ਪਸ਼ੂ ਖਰਾਬ ਹੋਇਆ ਪਿਆ ਤੇ ਵੀਰੇ ਕਮੈਂਟ 'ਚ ਕਰਕੇ ਦੱਸ ਦਿਓ ਤੁਸੀਂ, ਜਿਹੜੀ ਪ੍ਰੋਬਲਮ ਆ ਕੋਈ ਦੱਸ ਦਿਓ ਜੋ, ਆਪਾਂ ਤੁਹਾਡੇ ਕਮੈਂਟ ਦਾ ਰਿਪਲਾਈ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ।